ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਨੈਤਿਕ ਸਿੱਖਿਆ ਇਮਤਿਹਾਨ 22 ਅਗਸਤ 2025 ਦਿਨ ਸ਼ੁੱਕਰਵਾਰ ਨੂੰ ਸੰਸਥਾਵਾਂ, ਵਿੱਦਿਅਕ ਅਦਾਰਿਆਂ ਵਿੱਚ ਲਿਆ ਜਾ ਰਿਹਾ ਹੈ। ਦਰਜਾ ਪਹਿਲਾ, ਤੀਜੀ ਤੋਂ ਪੰਜਵੀਂ ਜਮਾਤ ਬਾਲ ਵਿਰਸਾ ਕਿਤਾਬ ਵਿੱਚੋਂ ਹੋਵੇਗਾ। ਦਰਜਾ ਦੂਜਾ, ਛੇਵੀਂ ਤੋਂ ਅੱਠਵੀਂ ਜਮਾਤ ਤੇਗ ਬਹਾਦਰ ਸਿਮਰਿਆ ਕਿਤਾਬ ਵਿੱਚੋਂ ਹੋਵੇਗਾ। ਦਰਜਾ ਤੀਜਾ, ਨੌਵੀਂ ਤੋਂ 12ਵੀਂ ਜਮਾਤ ਤੇਗ ਬਹਾਦਰ ਸਿਮਰਿਆ ਕਿਤਾਬ ਵਿੱਚੋਂ ਹੋਵੇਗਾ। ਪਹਿਲੇ ਦਰਜੇ ਦੇ ਪੇਪਰ ਵਿੱਚ ਕਿਸ ਤਰ੍ਹਾਂ ਦੇ ਸਵਾਲ ਆਉਣਗੇ, ਸੁਣੋ। ਪ੍ਰਸ਼ਨ ਪੱਤਰ ਦੇ ਊੜਾ ਅਤੇ ਆੜਾ ਕੁੱਲ ਦੋ ਭਾਗ ਹੋਣਗੇ, ਜਿਨ੍ਹਾਂ ਵਿੱਚ ਕੁੱਲ 60 ਸਵਾਲ ਦਿੱਤੇ ਜਾਣਗੇ। ਊੜਾ ਭਾਗ ਵਿੱਚ 40 ਸਵਾਲ ਅਤੇ ਐੜਾ ਭਾਗ ਵਿੱਚ 20 ਸਵਾਲ ਹੋਣਗੇ। ਸਾਰੇ ਸਵਾਲ ਆਬਜੈਕਟਿਵ ਟਾਈਪ ਹੋਣਗੇ। ਭਾਗ ਚਾਰ ਉੱਤਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਅਤੇ ਐੜਾ ਭਾਗ ਠੀਕ ਗਲਤ ਦੀ ਚੋਣ ਕਰਨ ਵਾਲੇ ਸਵਾਲ ਪੁੱਛੇ ਜਾਣਗੇ। ਪੇਪਰ ਕੁੱਲ 60 ਅੰਕਾਂ ਦਾ ਹੋਵੇਗਾ ਅਤੇ ਸਮਾਂ ਵੀ 60 ਮਿੰਟ, ਮਤਲਬ 1 ਘੰਟਾ ਦਿੱਤਾ ਜਾਵੇਗਾ। ਦਰਜਾ ਦੂਜਾ ਅਤੇ ਦਰਜਾ ਤੀਜਾ, ਭਾਵੇਂ ਇਹ ਕਿਤਾਬ ਇੱਕੋ ਹੀ ਹੈ, ਪਰ ਇਹਨਾਂ ਦਾ ਪੇਪਰ ਵੱਖਰਾ ਵੱਖਰਾ ਹੋਵੇਗਾ। ਛੇਵੀਂ ਤੋਂ ਅੱਠਵੀਂ ਜਮਾਤ ਦਰਜਾ ਦੂਜਾ ਦਾ ਵੱਖਰਾ, ਨੌਵੀਂ ਤੋਂ 12ਵੀਂ ਜਮਾਤ ਦਰਜਾ ਤੀਜਾ ਦਾ ਪੇਪਰ ਵੱਖਰਾ ਹੋਵੇਗਾ। ਇਹਨਾਂ ਦਾ ਪੇਪਰ OMR sheet ਰਾਹੀਂ ਲਿਆ ਜਾਵੇਗਾ, ਜਿਸ ਵਿੱਚ ਕੁੱਲ ਸਵਾਲ 100 ਪੁੱਛੇ ਜਾਣਗੇ, ਜਿਨ੍ਹਾਂ ਦੇ ਜਵਾਬ ਵਿਦਿਆਰਥੀਆਂ ਨੇ ਵੱਖਰੀ OMR sheet ਰਾਹੀਂ ਦੇਣੇ ਹੋਣਗੇ। ਪੇਪਰ ਹੱਲ ਕਰਨ ਦਾ ਸਮਾਂ 60 ਮਿੰਟ ਹੋਵੇਗਾ। ਤੋ ਅਧਿਆਪਕ ਸਾਹਿਬਾਨ ਜੀਆਂ ਨੂੰ ਬੇਨਤੀ ਹੈ ਕਿ ਇਹ ਸੁਨੇਹਾ ਸਮੂਹ ਹੀ ਵਿਦਿਆਰਥੀਆਂ ਦੇ ਗਰੁੱਪਾਂ ਵਿੱਚ ਪਾ ਦਿੱਤਾ ਜਾਵੇ, ਤਾਂ ਜੋ ਸਾਰੇ ਵਿਦਿਆਰਥੀ ਜੋ ਨੈਤਿਕ ਸਿੱਖਿਆ ਇਮਤਿਹਾਨ ਦੀ ਤਿਆਰੀ ਕਰ ਰਹੇ ਹਨ, ਜਿਨ੍ਹਾਂ ਨੇ ਫੀਸ ਭਰੀ ਹੈ, ਉਹਨਾਂ ਨੂੰ ਇਹ ਸੂਚਨਾ ਪਹੁੰਚ ਜਾਵੇ। ਵਿਦਿਆਰਥੀਆਂ ਨੂੰ ਵੀ ਬੇਨਤੀ ਹੈ ਕਿ ਇਹ ਸੁਨੇਹਾ ਸਾਰੇ ਵਿਦਿਆਰਥੀਆਂ ਤੱਕ ਪਹੁੰਚਦਾ ਕਰ ਦਿੱਤਾ ਜਾਵੇ। ਧੰਨਵਾਦ।